ਕਚੀਚੀਆਂ ਸਿਸਕੀਆਂ ਕਵਿਤਾ। ਸਵਾਲ: ਉਦੋਂ ਲੁਕ ਲੁਕ ਕੇ ਲਿਖਦੇ ਸੀ ਤੁਸੀਂ, ਤੇ ਫਿਰ ਇੱਕ ਦਿਨ ਤੁਹਾਡੀ ਮਾਂ ਨੇ ਤੁਹਾਡੀ ਇਹ ਚੋਰੀ ਫੜ ਲਈ। ਕੀ ਹੋਇਆ ਫਿਰ ਉਸ ਦਿਨ? ਉਹ ਬੋਲੀ, ਗੀਤ ਜੋੜਨ ਦੀ ਮਾਰੀ ਮੈਂ ਅੱਧੀ ਅੱਧੀ ਰਾਤ ਤੱਕ ਬਸਤਾ ਲੈ ਕੇ ਬੈਠੀ ਰਹਿੰਦੀ। ਸਾਰਾ ਟੱਬਰ ਸੌਂ ਜਾਂਦਾ। ਓਨੀਂ ਦਿਨੀਂ ਸਪੀਕਰਾਂ ਤੇ ਇੱਕ ਗੀਤ ਵੱਜਦਾ ਹੁੰਦਾ ਸੀ। ਅੱਧੀ ਅੱਧੀ ਰਾਤ ਤੱਕ ਮੈਂ ਪੜ੍ਹਦੀ, ਵੇ ਤੈਨੂੰ ਚਿੱਠੀਆਂ ਲਿਖਣ ਦੀ ਮਾਰੀ। ਮੇਰੀ ਮਾਤਾ ਨੂੰ ਪਤਾ ਨਹੀਂ ਕੀ ਭਰਮ ਜਿਹਾ ਪੈ ਗਿਆ। ਇੱਕ ਦਿਨ ਮੈਂ ਸਕੂਲੋਂ ਆ ਕੇ ਰੋਜ਼ ਵਾਂਗ ਪੱਠੇ ਲੈਣ ਖੇਤ ਚਲੀ ਗਈ। ਮੇਰੇ ਆਉਂਦੀ ਨੂੰ ਉਹ ਮੇਰਾ ਬਸਤਾ ਢੇਰੀ ਕਰੀ ਬੈਠੀ ਸੀ। ਮੈਂ ਪੱਠਿਆਂ ਵਾਲੀ ਪੰਡ ਸੁੱਟ ਕੇ ਅਜੇ ਧੌਣ ਵੀ ਸਿੱਧੀ ਨਹੀਂ ਸੀ ਕੀਤੀ ਕਿ ਉਹਨੇ ਮੈਨੂੰ ਵਾਹੋ ਜ਼ਾਹੀ ਕੁੱਟਣਾ ਸ਼ੁਰੂ ਕਰ ਦਿੱਤਾ। ਮੇਰੇ ਗੀਤਾਂ ਵਾਲੀ ਕਾਪੀ, ਜਿਹੜੀ ਮੈਂ ਬੜੀ ਰੀਝ ਨਾਲ ਤਿਆਰ ਕੀਤੀ ਸੀ, ਵਿਖਾ ਕੇ ਕਹਿਣ ਲੱਗੀ, ਨਾ ਤੈਨੂੰ ਆਹ ਗੀਤ ਲਿਖਣ ਲਈ ਸਕੂਲ ਭੇਜੀਦਾ। ਇੰਨਾ ਆਖਦਿਆਂ ਉਸਨੇ ਕਾਪੀ ਲੀਰਾਂ ਲੀਰਾਂ ਕਰਕੇ ਬਲਦੇ ਚੁੱਲ੍ਹੇ ਵਿੱਚ ਡਾਹ ਦਿੱਤੀ, ਜਿੱਥੇ ਸਾਗ ਰਿੱਝ ਰਿਹਾ ਸੀ, ਤੇ ਧਮਕੀ ਦਿੱਤੀ, ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਤੈਨੂੰ ਵੱਢ ਕੇ ਤੂੜੀ ਵਾਲੇ ਅੰਦਰ ਦੱਬ ਦੂ। ਮੈਂ ਕਿਹੜਾ ਵਾਕਫ ਨਹੀਂ ਸੀ ਆਪਣੇ ਪਿਤਾ ਦੇ ਜਾਬਰਪੁਣੇ ਤੋਂ। ਉਸ ਕੋਲੋਂ ਤਾਂ ਸਾਡਾ ਡੰਗਰ ਵੱਛਾ ਵੀ ਡਰਦਾ ਸੀ। ਸੋ ਫੇਰ ਪਿੰਡ ਰਹਿੰਦਿਆਂ ਕਦੇ ਹੌਸਲਾ ਨਾ ਹੋਇਆ ਗੀਤਾਂ ਨੂੰ ਵਰਕਿਆਂ ਤੇ ਉਤਾਰਨ ਦਾ। ਸਵਾਲ: ਮਾਂ ਵੱਲੋਂ ਤੁਹਾਡੀ ਗੀਤਾਂ ਦੀ ਕਾਪੀ ਚੁੱਲ੍ਹੇ ਡਾਹੁਣ ਤੇ ਤੁਹਾਨੂੰ ਕਿੰਨਾ ਕੁ ਗੁੱਸਾ ਆਇਆ ਉਦੋਂ? ਮਨ ਮਸੋਸ ਕੇ ਰਹਿ ਗਏ ਜਾਂ ਫਿਰ ਅੰਦਰ ਹੀ ਅੰਦਰ ਕਚੀਚੀਆਂ ਵੱਟੀਆਂ? ਕਰ ਕੁਝ ਸਕਦੇ ਨਹੀਂ ਸੀ ਤੇ ਕਚੀਚੀਆਂ ਹੌਲੀ-ਹੌਲੀ ਸਿਸਕੀਆਂ ਵਿੱਚ ਬਦਲ ਗਈਆਂ। ਉਸਨੇ ਕਿਹਾ, ਕਚੀਚੀਆਂ ਵੀ ਆਈਆਂ, ਦੁੱਖ ਵੀ ਹੋਇਆ, ਰੋਈ ਵੀ ਤੇ ਹੈਰਾਨ ਵੀ ਹੋਈ। ਮੇਰੀ ਸਮਝ ਤੋਂ ਬਾਹਰ ਸੀ ਕਿ ਜਿਨ੍ਹਾਂ ਗੀਤਾਂ ਲਈ ਸਕੂਲੋਂ ਸ਼ਾਬਾਸ਼ ਮਿਲਦੀ ਹੈ, ਉਹਨਾਂ ਲਈ ਘਰੋਂ ਜਾਨੋਂ ਮਾਰਨ ਦੀਆਂ ਧਮਕੀਆਂ ਕਿਉਂ ਮਿਲਦੀਆਂ ਹਨ। ਉਦੋਂ ਮੱਤ ਕੱਚੀ ਸੀ। ਮੈਂ ਮਾਪਿਆਂ ਦੇ ਧੀਆਂ ਪ੍ਰਤੀ ਫਿਕਰਾਂ ਨੂੰ ਸਮਝਣ ਤੋਂ ਅਸਮਰੱਥ ਸੀ। ਵੱਡੇ ਹੋ ਕੇ ਜਦੋਂ ਆਪ ਦੁਨੀਆ ਵਿੱਚ ਵਿਚਰਨ ਲੱਗੀ ਤਾਂ ਜ਼ਮਾਨੇ ਦੀ ਫਿਤਰਤ ਤੋਂ ਵਾਕਫ ਹੋ ਗਈ। ਪਿਤਰੀ ਸੱਤਾ ਦੀਆਂ ਅਦਿੱਖ ਜ਼ੰਜੀਰਾਂ ਨੂੰ ਜਾਣਿਆ। ਸਮਾਜ ਵਿੱਚ ਨਾਰੀ ਦੇ ਦੁਜੈਲੇ ਤੇ ਅਪਮਾਨਜਨਕ ਸਥਾਨ ਨੂੰ ਪਛਾਣਿਆ। ਮੈਨੂੰ ਸਮਝ ਆਉਣ ਲੱਗੀ ਕਿ ਜਿਹੜੀਆਂ ਅਨਪੜ੍ਹ ਔਰਤਾਂ ਨੇ ਸਦੀਆਂ ਪਹਿਲਾਂ ਗੁੰਮਨਾਮ ਰਹਿ ਕੇ ਇੰਨੇ ਸੋਹਣੇ ਤੇ ਦਿਲ ਟੁੰਬਵੇਂ ਗੀਤ ਸਿਰਜੇ ਸਨ, ਉਹ ਆਧੁਨਿਕ ਯੁੱਗ ਵਿੱਚ ਸਾਹਿਤ ਸਿਰਜਣਾ ਦੇ ਪੱਖੋਂ ਪੁਰਖਾਂ ਨਾਲੋਂ ਪਛੜ ਕਿਉਂ ਗਈਆਂ? ਉਹ ਕੌਣ ਹੈ ਜਿਸ ਨੇ ਕੁੜੀਆਂ ਦੀਆਂ ਉਡਾਰੀਆਂ ਦੇ ਖੰਭ ਕੁਤਰ ਦਿੱਤੇ? ਉਹ ਕੌਣ ਹੈ ਜਿਸ ਨੇ ਕੁੜੀਆਂ ਨੂੰ ਚਾਰ ਕੰਧਾਂ ਵਿੱਚ ਕੈਦ ਹੋ ਕੇ ਰਹਿਣ ਲਈ ਮਜਬੂਰ ਕਰ ਦਿੱਤਾ? ਕੌਣ ਹੈ ਜਿਸ ਨੇ ਨਾਰੀ ਤੋਂ ਇਨਸਾਨ ਹੋਣ ਦਾ ਹੱਕ ਖੋਹ ਲਿਆ? ਕਿਉਂ ਆਖਿਆ ਗਿਆ, ਢੋਰ ਗੰਵਾਰ ਸ਼ੂਦਰ ਪਸ਼ੂ ਨਾਰੀ, ਸਕਲ ਤਾੜਨਾ ਕੇ ਅਧਿਕਾਰੀ। ਤੁਲਸੀਦਾਸ।
ਫਿਰ ਮੈਨੂੰ ਆਪਣੀ ਬੀਬੀ ਦੇ ਗੁੱਸੇ ਦੀ ਸਮਝ ਆਉਣ ਲੱਗੀ ਕਿ ਉਸ ਦੇ ਗੁੱਸੇ ਦੀਆਂ ਜੜ੍ਹਾਂ ਵਿੱਚ ਕਿਹੜੇ ਖੌਫ, ਕਿਹੜੇ ਸੰਸੇ ਲੁਕੇ ਹੋਏ ਸਨ। ਉਹ ਜਾਣਦੀ ਸੀ ਸਾਡੇ ਸਮਾਜ ਵਿੱਚ ਕਲਾ ਦੇ ਰਾਹ ਤੇ ਤੁਰਨ ਵਾਲੀਆਂ ਕੁੜੀਆਂ ਦੀ ਹੋਣੀ ਕੀ ਹੋ ਸਕਦੀ ਹੈ, ਕਿ ਉਹਨਾਂ ਦੇ ਰਾਹ ਵਿੱਚ ਕਿੰਨੀਆਂ ਦੀਵਾਰਾਂ ਹਨ, ਕਿੰਨੇ ਕੰਡੇ ਹਨ ਤੇ ਕਿੰਨੇ ਸ਼ੇਰ ਬਘੇਲੇ ਸ਼ਹਿ ਲਾਈ ਬੈਠੇ ਹਨ। ਸਵਾਲ, ਤੁਹਾਨੂੰ ਨਹੀਂ ਲੱਗਦਾ ਕਿ ਸਮਾਜ ਵਿੱਚ ਵਿਚਰਦਿਆਂ ਗਲਤ ਵਰਤਾਰਿਆਂ ਤੇ ਆਉਂਦੀਆਂ ਕਚੀਚੀਆਂ ਤੇ ਦਿਲ ਦੀਆਂ ਡੂੰਘਾਈਆਂ ਵਿੱਚ ਜਨਮਦੀਆਂ ਮਰਦੀਆਂ ਸਿਸਕੀਆਂ ਨੇ ਹੀ ਤੁਹਾਡੀ ਸ਼ਾਇਰੀ ਦਾ ਮੁੱਢ ਬੰਨ੍ਹਿਆ? ਉਹ ਬੋਲੀ, ਜੀ ਸੁਸ਼ੀਲ, ਜਿਹੜਾ ਰਾਗ ਟੁੱਟੇ ਹੋਏ ਦਿਲ ਦੀਆਂ ਤਰਬਾਂ ਤੇ ਵੱਜਦਾ ਹੈ, ਉਹੀ ਸੱਚਾ ਹੈ। ਉਸੇ ਵਿੱਚ ਚਾਨਣ ਹੈ, ਉਸੇ ਵਿੱਚ ਸ਼ਿੱਦਤ ਹੈ। ਮੈਂ ਲਿਖਿਆ ਸੀ, ਦੁੱਖਾਂ ਦਾ ਸੇਕ ਸਹਿ ਕੇ, ਹੰਝੂ ਦੀ ਜੂਨ ਪੈ ਕੇ, ਹੋਇਆ ਜਦੋਂ ਵੀ ਬੰਦਾ ਇਉਂ ਹੀ ਜ਼ਹੀਨ ਹੋਇਆ। ਜੇਕਰ ਮੈਂ ਮਾਂ ਦੇ ਰੂਪ ਵਿੱਚ ਔਰਤ ਦੀ ਦਰਦਨਾਕ ਹੋਣੀ ਨੂੰ ਨਾ ਵੇਖਿਆ ਹੁੰਦਾ, ਜੇਕਰ ਮੈਂ ਪਿਤਾ ਦੇ ਰੂਪ ਵਿੱਚ ਪੁਰਸ਼ ਹਉ ਦੀ ਕਰੂਰਤਾ ਨੂੰ ਨਾ ਹੰਢਾਇਆ ਹੁੰਦਾ, ਜੇਕਰ ਮੈਂ ਆਪਣੇ ਸਮੇਤ ਆਪਣੇ ਭੈਣ ਭਰਾਵਾਂ ਨੂੰ ਦਰਵਾਜ਼ਿਆਂ ਪਿੱਛੇ ਸਿਸਕਦਿਆਂ ਨਾ ਵੇਖਿਆ ਹੁੰਦਾ, ਤਾਂ ਸ਼ਾਇਦ ਸ਼ਾਇਰੀ ਪ੍ਰਤੀ ਮੇਰਾ ਸਮਰਪਣ ਇੰਨੇ ਜਨੂੰਨ ਵਾਲਾ ਨਾ ਹੁੰਦਾ। ਉਸ ਸਾਰੇ ਮਾਹੌਲ ਨੇ ਮੇਰੇ ਮਨ ਵਿੱਚ ਰੋਹ ਦੀ ਅੱਗ ਬਾਲ ਦਿੱਤੀ ਸੀ। ਸਕੂਲ ਛੱਡਣ ਤੋਂ ਬਾਅਦ ਮੇਰੇ ਕੋਲ ਬਸ ਇਹੀ ਬਚਿਆ ਸੀ ਕਿ ਮੈਂ ਆਪਣੇ ਰੋਹ ਨੂੰ, ਆਪਣੇ ਰੰਜ ਨੂੰ ਗੀਤਾਂ ਵਿੱਚ ਅਨੁਵਾਦ ਕਰ ਦਿਆਂ। ਸਵਾਲ, ਤੁਹਾਡੀ ਕਵਿਤਾ ਤੇ ਮਾਂ ਵੱਲੋਂ ਚੁੱਲ੍ਹੇ ਡਾਹੀ ਗਈ ਤੁਹਾਡੀ ਕਾਪੀ ਵਿਚਾਲੇ ਅਟੁੱਟ ਰਿਸ਼ਤਾ ਹੈ ਕੋਈ? ਉਸ ਨੇ ਕਿਹਾ, ਚੁੱਲ੍ਹੇ ਵਿੱਚ ਸੜਨ ਤੋਂ ਬਾਅਦ ਉਹ ਕਾਪੀ ਹਮੇਸ਼ਾ ਲਈ ਮੇਰੀਆਂ ਯਾਦਾਂ ਵਿੱਚ, ਮੇਰੇ ਅਹਿਸਾਸਾਂ ਵਿੱਚ ਮੂਰਤੀਮਾਨ ਹੋ ਗਈ। ਉਹ ਅਜੇ ਵੀ ਉਹਨਾਂ ਲਾਟਾਂ ਵਿੱਚ ਕੂਕਦੀ ਹੈ ਤੇ ਆਖਦੀ ਹੈ, ਮੈਨੂੰ ਲਿਖ, ਅਜੇ ਮੇਰਾ ਦਰਦ ਮੁੱਕਿਆ ਨਹੀਂ, ਅਜੇ ਮੇਰਾ ਸੇਕ ਠਰਿਆ ਨਹੀਂ। ਉਹ ਮੈਨੂੰ ਵੰਗਾਰਦੀ ਰਹਿੰਦੀ ਹੈ ਅਤੇ ਉਹ ਜਲੇ ਹੋਏ ਗੀਤ ਅਥਾਹ ਅਣਲਿਖੇ ਗੀਤਾਂ ਵਿੱਚ ਰੂਪਾਂਤਰਿਤ ਹੋ ਕੇ ਮੇਰੇ ਅੰਦਰ ਬਾਹਰ ਬਿਖਰ ਗਏ ਹਨ ਅਤੇ ਮੈਂ ਉਹਨਾਂ ਨੂੰ ਲਿਖਦੀ ਜਾ ਰਹੀ ਹਾਂ। ਅਸਲ ਵਿੱਚ ਉਸ ਅੱਗ ਨੇ ਮੇਰੇ ਗੀਤਾਂ ਨੂੰ ਜਲਾਇਆ ਨਹੀਂ, ਸਗੋਂ ਹੋਰ ਰੌਸ਼ਨ ਕਰ ਦਿੱਤਾ ਤੇ ਮੈਂ ਪਰੰਪਰਾ ਦੀ ਅੱਗ ਤੋਂ ਡਰੀ ਹੋਈ ਆਪਣੀ ਮਾਂ ਨੂੰ ਇਹ ਕਹਿਣ ਦੇ ਯੋਗ ਹੋ ਸਕੀ, ਉੱਗ ਪਈ ਹਾਂ ਜਦ ਹਜ਼ਾਰਾਂ ਪੱਥਰਾਂ ਨੂੰ ਚੀਰ ਕੇ, ਹੁਣ ਇਹਨਾਂ ਧੁੱਪਾਂ ਤੇ ਔੜਾਂ ਤੋਂ ਡਰਾਂ ਹਰਗਿਜ਼ ਨਹੀਂ। ਮੇਰਿਆਂ ਖੰਭਾਂ 'ਚ ਇੱਕ ਪਰਵਾਜ਼ ਤੜਪੇ ਰਾਤ ਦਿਨ, ਪਹਿਨ ਕੇ ਬੈਠੀ ਰਹਾਂ ਮੈਂ ਝਾਂਜਰਾਂ ਹਰਗਿਜ਼ ਨਹੀਂ।